ਗੁਰਦਾਸਪੁਰ ਦੇ ਦਿਨਾਂਗਰ ਵਿਖੇ ਐਕਸਰਸਾਈਜ਼ ਵਿਭਾਗ ਵੱਲੋਂ ਪੁਲਿਸ ਦੇ ਸਹਿਯੋਗ ਨਾਲ ਰੇਲਵੇ ਰੋਡ ਤੇ ਨਜਾਇਜ਼ ਸ਼ਰਾਬ ਵੇਚਣ ਵਾਲਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਇਸ ਸ਼ਾਮੇਮਾਰੀ ਦੌਰਾਨ ਵਿਭਾਗ ਨੇ 81 ਬੋਤਲਾਂ ਅੰਗਰੇਜ਼ੀ ਅਤੇ 87 ਬੋਤਲਾਂ ਦੇਸੀ ਸ਼ਰਾਬ ਠੇਕੇਦਿਆਂ ਬਰਾਮਦ ਕੀਤੀਆਂ ਇਸ ਬੰਦੀ ਦੀ ਜਾਣਕਾਰੀ ਦਿੰਦੇ ਆ ਐਕਸਾਈਜ਼ ਇੰਸਪੈਕਟਰ ਚਤੰਦਰ ਸਿੰਘ ਅਤੇ ਠੇਕੇਦਾਰ ਦਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਸੂਚਨਾ ਮਿਲ ਰਹੀ ਸੀ ਕਿ ਰੇਲਵੇ ਰੋਡ ਤੇ ਸਥਿਤ ਐਕਸਾਈਜ਼ ਵਿਭਾਗ ਦੇ ਠੇਕੇ ਦੇ ਨਜ਼ਦੀਕ ਹੀ ਦੁਕਾਨਾਂ ਦੀ ਆੜ ਵਿੱਚ ਇੱਕ ਵਿਅਕਤੀ ਮਨੀਸ਼ ਕੁਮਾਰ ਨਜਾਇਜ਼ ਸ਼ਰਾ ਬੇਚਦਾ ਧੰਦਾ ਕਰ ਰਿਹਾ ਹੈ ਪੁਲਿਸ ਅਧਿਕਾਰੀਆਂ ਮੁਤਾਬਕ ਪੁਲਿਸ ਨੇ ਉਕਤ ਵਿਅਕਤੀ ਦੀ ਨਿਸ਼ਾਨਦੇਹੀ ਤੇ ਨਜ਼ਦੀਕ ਹੀ ਹਵੇਲੀ ਵਿਖੇ 81 ਬੋਤਲਾਂ ਅੰਗਰੇਜ਼ੀ ਅਤੇ 88 ਬੋਤਲਾ ਦੇਸੀ ਸ਼ਰਾਬ ਦੀਆਂ ਬਰਾਮਦ ਕੀਤੀਆਂ। ਉਧਰ ਠੇਕੇਦਾਰ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਦਿਨਾਨਗਰ ਇਲਾਕੇ ਵਿਨਯਾਇਸ਼ਰਾ ਵੇਚਣ ਦਾ ਧੰਦਾ ਜੋਰਾ ਨਾਲ ਚੱਲਦਾ ਹੈ ਜਿਸ ਨਾਲ ਸਰਕਾਰ ਅਤੇ ਸਰਕਲ ਦੇ ਠੇਕੇਦਾਰਾਂ ਦਾ ਵੱਡਾ مالی ਨੁਕਸਾਨ ਹੋ ਰਿਹਾ ਹੈ। ਫਿਲਹਾਲ ਪੁਲਿਸ ਨੇ ਇਸ ਮਾਮਲੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਏ ਜੀ ਦੀਨਾ ਨਗਰ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਥੇ ਮਨੀਸ਼ ਪੁੱਤਰ सुरेंद्र ਕੁਮਾਰ ਰੇਲਵੇ ਰੋਡ ਤੇ ਸ਼ਰਾਬ ਦਾ ਬੜੇ ਪੁਰਾਣੇ ਸਮੇਂ ਤੋਂ ਧੰਦਾ ਕਰ ਰਿਹਾ ਉਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਤੇ ਅੱਜ ਅਸੀਂ ਇੱਥੇ ਰੇਡ ਕੀਤੀ ਹੈ ਤੇ ਜਿਹਦੇ ਵਿੱਚ ਸਾਨੂੰ ਆ ਕਾਫੀ ਮਾਤਰਾ ਦੇ ਵਿੱਚ ਅੰਗਰੇਜ਼ੀ ਸ਼ਰਾਬ ਮਿਲੀ ਆ ਮਕਟਾਵਲ ਦੀਆਂ 44 ਬੋਤਲਾਂ ਆਰਸੀ ਦੀਆਂ 37 ਤੇ ਕਲੱਬ 87 ਹੈਗੀਆਂ ਇਹ ਵੱਖ-ਵੱਖ ਬ੍ਰਾਂਡਾਂ ਦੀਆਂ ਇਹਦੇ ਤੋਂ ਜਿਹੜੇ ਹੋਲੋਗ੍ਰਾਮ ਸਟicker ਵਗੈਰਾ ਲਾਏ ਹੋਏ ਆ ਇਹ ਤਾਂ ਕਿ ਇਹ ਮਤਲਬ ਗੈਰ ਕਾਨੂੰਨੀ ਤੰਦਾ ਕਰਦੇ ਆ ਜਿਹਦੇ ਤੋਂ ਇਹ ਪਤਾ ਨਾ ਲੱਗ ਸਕੇ ਕਿਥੋਂ ਲਿਆਂਦੀਆਂ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਬਾਅਦ ਦੇ ਵਿੱਚ ਪਤਾ ਲਗਾਵਾਂਗੇ ਦੇਖੋ ਹਾ ਕੀ ਹੈ ਕਿ ਇੱਥੇ ਸਾਡਾ ਠੇਕਾ ਰੇਲਵੇ ਰੋਡ ਤੇ ਆ ਇਹਦੇ ਐਡਜੋਇਨਿੰਗ ਬਿਲਕੁਲ ਇਸ ਦੀ ਬੈਕ ਸਾਈਡ ਤੇ ਜਿਹੜੀ ਇਹ ਸ਼ਰਾਬ ਦਾ ਤੰਦਾ ਕਰਦਾ ਮਨੀਸ਼ ਕੁਮਾਰ ਪੁੱਤਰ ਸ਼੍ਰੀ ਸੁਰਿੰਦਰ ਕੁਮਾਰ ਸੇ ਠੇਕੇ ਦੇ ਬਿਲਕੁਲ ਨਾਲ ਇੱਕ ਦੁਕਾਨ ਛੱਡ ਕੇ ਇਹਨਾਂ ਦੀਆਂ ਦੋ ਦੁਕਾਨਾਂ ਨੇ ਉੱਥੇ ਬੈਠਦੇ ਆ ਪਿੱਛੇ ਇਹਨਾਂ ਦੇ ਜਿਹੜਾ ਹਵੇਲੀ ਆ ਪਸ਼ੂਆਂ ਵਾਲੀ ਘਰ ਆ ਉੱਥੇ ਸ਼ਰਾਬ ਦਾ ਕਾਰੋਬਾਰ ਕਰਦੇ ਆ ਜਿੱਥੇ ਅੱਜ ਅਸੀਂ ਸਾਇੰਸ ਇੰਸਪੈਕਟਰ ਸਰਦਾਰ ਜਤਿੰਦਰ ਸਿੰਘ ਤੇ ਦੀਨਾ ਨਗਰ ਪੁਲਿਸ ਦੇ ਨਾਲ ਸਾਂਝੇ ਤੌਰ ਤੇ ਅਸੀਂ ਜਿਹੜਾ ਇੱਥੇ ਪਹੁੰਚੇ ਆ ਤੇ ਸਾਨੂੰ ਇਨਫੋਰਮੇਸ਼ਨ ਸੀ ਕਿਥੇ ਸਾਨੂੰ ਅੱਜ ਜਿਹੜੀਆਂ ਸਸਤੀ ਬੋਤਲਾਂ ਜਿਹੜੀ ਆ ਉਹ 65 ਡਿਗਰੀ ਜਿਹਨੂੰ ਆਪਾਂ ਕਹਿੰਦੇ ਆ ਦੇਸੀ ਸ਼ਰਾਬ ਚ ਗਿਣੀ ਜਾਂਦੀ ਹੈ ਉਹ ਮਿਲੀ ਹੈ ਤੇ ਸਾਡੀ 37 ਬੋਤਲਾਂ ਜਿਹੜੀਆਂ ਸਾਡੀਆਂ ਉਹ ਹੈਗੀਆਂ ਤਕਰੀਬਨ ਆਪਣੀਆਂ ਆਰਸੀ ਦੀਆਂ ਨੇ 44 ਬੋਤਲਾ ਤਕਰੀਬਨ ਮਕਡਾਵਲ ਹੈ ਬਕਬਕ ਬ੍ਰਾਂਡ ਨੇ ਜਿਹੜਾ ਦੀਨਾ ਨਗਰ ਹੈ ਇਹ ਸ਼ੁਰੂ ਤੋਂ ਹੀ ਮਤਲਬ ਜਿਹੜਾ ਆਪਾਂ ਆਪਕਾਰੀ ਸਰਕਲ ਦੇ ਤੌਰ ਤੇ ਦੇਖੀ ਤੇ ਘਾਟੇ ਦਾ ਹੀ ਸੌਦਾ ਰਿਹਾ ਇੱਥੇ ਛੋਟਾ ਬਾਜ਼ਾਰ ਨੇ ਗਲੀਆਂ ਤੰਗ ਨੇ ਤੇ ਬਹੁਤ ਸਾਰੇ ਲੋਕੀ ਜਿਹੜੇ ਆ ਇਹ ਸ਼ਰਾਬ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ ਸਕੂਟਰੀ ਚ ਦੋ ਬੋਤਲਾਂ ਰੱਖਦੇ ਆ ਤੇ ਗਾਂ ਸਪਲਾਈ ਕਰ ਦਿੰਦੇ ਆ ਉਹਦੇ ਕਰਕੇ ਬਹੁਤ ਜ਼ਿਆਦਾ ਮਤਲਬ ਹੈਵੀ ਲੌਸ ਕਹਿ ਸਕਦੇ ਆ ਵੀ ਸਾਡਾ ਮੰਲੀਆ ਹੁੰਦਾ